ਵੱਡਾ ਸਥਾਨ ਰੱਖਣ ਵਾਲੇ, ਵੱਡਾ ਨਾਂ ਰੱਖਣ ਵਾਲੇ sucha singh chhotepur ਸਾਡੇ ਨਾਲ ਨੇ, ਗੱਲਬਾਤ ਕਰਾਂਗੇ ਕਿਉਂਕਿ ਕੱਲ ਇੱਕ ਤਸਵੀਰ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਉਹ ਏਅਰਪੋਰਟ ਤੇ ਬੈਠੇ ਨਜ਼ਰ ਆਉਂਦੇ ਨੇ। ਗੱਲਬਾਤ ਕਰਦੇ ਹਾਂ, ਬਾਰਡਰ ਤੇ ਪਿੰਡ ਹੈ ਉਹਨਾਂ ਦਾ, ਬਾਰਡਰ ਤੇ ਟੈਨਸ਼ਨ ਹੈ, ਇਸ ਤੇ ਰਿਗਾਰਡਿੰਗ ਵੀ ਗੱਲਬਾਤ ਕਰਾਂਗੇ। ਸਰ, ਡੇਲੀ ਪੋਸਟ ਤੇ ਸਵਾਗਤ ਹੈ ਜੀ।
ਮੈਂ ਬਹੁਤ ਮਿਹਰਬਾਨੀ ਜੀ, ਧੰਨਵਾਦ। ਤੁਸੀਂ ਪੇਂਡੂ ਏਰੀਏ 'ਚ ਆਏ ਹੋ ਔਰ ਮੈਨੂੰ ਆਹ ਮੇਰੀ ਪ੍ਰੋਬਲਮ ਆ, ਉਹਦੇ ਬਾਰੇ ਮੇਰੇ ਕੋਲ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰ ਰਹੇ ਹੋ।
ਸਰ, ਥੋੜਾ ਅੱਗੇ ਹੋ ਜਾਓ। ਤਾਂ ਪਹਿਲਾਂ ਤਾਂ ਇਹ ਦੱਸੋ, ਕੱਲ ਏਅਰਪੋਰਟ ਤੋਂ ਥੋੜਾ ਮਾਯੂਸ ਬੈਠਿਆਂ ਦੀ ਫੋਟੋ ਆਈ ਹੈ ਸਾਹਮਣੇ।
ਜੀ, ਮਾਯੂਸ ਤਾਂ ਕੁਦਰਤੀ ਹੁੰਦਾ ਜੀ। ਕਿਸੇ ਫੰਕਸ਼ਨ ਵਾਸਤੇ ਮੈਂ ਜਾ ਰਿਹਾ ਸੀ, ਮੇਰੇ ਕਿਸੇ ਰਿਲੇਟਿਵ ਦੀ ਬੇਟੀ ਦੀ ਸ਼ਾਦੀ ਸੀ। ਉਹ ਬੱਚੀ ਦਾ ਸਮਾਨ ਵੀ ਮੇਰੇ ਕੋਲ ਸੀ, ਜਿਸ ਮੁੰਡੇ ਨਾਲ ਉਹਦੀ ਮੈਰਿਜ ਹੋਣੀ, ਕੁਝ ਉਹਦਾ ਸਮਾਨ ਵੀ ਮੇਰੇ ਕੋਲ ਸੀ। ਤੇ ਜਦੋਂ ਮੈਨੂੰ ਉੱਥੇ ਜਾਣ ਤੇ ਬੋਰਡਿੰਗ ਵੀ ਹੋ ਗਿਆ, ਜਦੋਂ ਇਮੀਗ੍ਰੇਸ਼ਨ ਦੇ ਕੋਲ ਗਿਆ ਤੇ ਉਹ ਕਹਿੰਦੇ ਜੀ ਤੁਸੀਂ ਵੀਹ ਸੌ ਉੱਨੀ ਤੋਂ ਬਾਅਦ ਤੁਸੀਂ ਤੁਹਾਡਾ ਪਾਸਪੋਰਟ ਜਿਹੜਾ ਨਵਾਂ ਰੀਨਿਊ ਹੋਇਆ, ਉਹਦੇ ਤੁਸੀਂ ਵਿਜ਼ਿਟ ਨਹੀਂ ਕੀਤੇ। ਮੈਂ ਕਿਹਾ ਜੀ ਮੈਨੂੰ ਲੋੜ ਹੀ ਨਹੀਂ ਸੀ ਪਈ ਸੀ, ਮੈਂ ਵਿਜ਼ਿਟ ਕਰ ਲਈ ਕਰਨਾ ਸੀ, ਪਰ ਨਾਲ ਮੇਰੇ ਦੋ ਪੁਰਾਣੇ ਲੱਗੇ ਹੋਏ ਆ ਪਾਸਪੋਰਟ, ਉਹਨਾਂ 'ਚ ਵੀਜ਼ਾ ਵੀ ਹੈ ਮੇਰਾ ਤੇ ਨਵੇਂ ਤੇ ਜਿਹੜੇ ਆ ਮੇਰੀ ਐਲੀਜੀਬਿਲਟੀ ਹੈ ਵੀ ਕਿੰਨੀ ਦੇਰ ਲਈ ਇਹ ਵੈਲਿਡ ਆ ਪਾਸਪੋਰਟ।
ਬਿਲਕੁਲ।
ਤੇ ਉਨੱਤੀ ਤੱਕ ਪਾਸਪੋਰਟ ਵੈਲਿਡ ਸੀ, ਸਤਾਈ ਦਸੰਬਰ ਤੱਕ ਸਮਥਿੰਗ ਉਹ ਵੀਜ਼ਾ ਜਿਹੜਾ ਅ, ਅਮਰੀਕਾ ਦਾ ਵੀ ਤੇ ਕੈਨੇਡਾ ਦਾ ਵੈਲਿਡ ਸੀਗਾ। ਤੇ ਮੈਂ ਕਿਹਾ ਕੀ ਪ੍ਰੋਬਲਮ ਤੁਹਾਨੂੰ ਕੀ ਹੈ ਜੀ? ਤੁਸੀਂ ਕੋਵਿਡ ਤੋਂ ਬਾਅਦ ਵਿਜ਼ਿਟ ਨਹੀਂ ਕੀਤਾ ਇਸ ਨਵੇਂ ਪਾਸਪੋਰਟ ਤੇ। ਮੈਂ ਜੀ ਮੇਰੇ ਕੋਲ ਕੋਈ ਸ- ਲੋੜ ਹੀ ਨਹੀਂ ਸੀ ਮੈਨੂੰ, ਜਦੋਂ ਮੈਨੂੰ ਲੋੜ ਪਈ ਹੈ ਉਦੋਂ ਹੀ ਮੈਂ ਜਾਣਾ ਸੀ, ਅਦਰਵਾਈਜ਼ ਮੈਂ ਕਿਵੇਂ ਜਾ ਸਕਦਾ? ਅਹ ਮੈਨੂੰ ਪੁੱਛਦੇ ਵੀ ਤੁਹਾਡਾ ਪਾਸਪੋਰਟ ਕਦੀ ਚੋਰੀ ਹੋਇਆ? ਮੈਂ ਜੀ ਬਿਲਕੁਲ ਨਹੀਂ, ਪਾਸਪੋਰਟ ਕਿਸੇ ਨੂੰ ਚੋਰੀ ਹੋਣ ਵਾਲੀ ਗੱਲ ਹੀ ਨਹੀਂ, ਮੇਰੇ ਕੋਲ ਮੇਰੇ ਬੈਗ 'ਚ ਹੁੰਦਾ। ਇਹ ਕਿਸੇ ਨੇ ਇਸਤੇਮਾਲ ਕੀਤਾ ਜੀ? ਮੈਂ ਕਿਹਾ ਜੇ ਇਸਤੇਮਾਲ ਕੀਤਾ ਹੁੰਦਾ ਤੇ ਤੇ ਮੋਹਰ ਲੱਗੀ ਹੋਣੀ ਸੀ। ਜਦੋਂ
ਇਹ ਸਵਾਲ ਅਮਰੀਕਨ ਐਮਬੈਸੀ ਦੇ ਸੀ?
ਨਹੀਂ ਜੀ ਨਹੀਂ, ਆਪਣੀ ਇੰਡੀਅਨ ਨਹੀਂ, ਐਮਬੈਸੀ ਨਹੀਂ ਜੀ, ਇਮੀਗ੍ਰੇਸ਼ਨ।
ਇੰਡੀਅਨ ਐਮਬੈਸੀ? ਇਮੀਗ੍ਰੇਸ਼ਨ।
ਹਾਂ, ਇਮੀਗ੍ਰੇਸ਼ਨ ਵਾਲਿਆਂ ਨੇ।
ਹੂੰ ਇਹ- ਇਹੋ ਜਿਹੇ ਬੇਤੁਕੇ ਸਵਾਲ ਕਿਉਂ ਕੀਤੇ?
ਮੈਂ ਕਿਹਾ ਫਿਰ ਤੁਹਾਡੇ ਤੇ ਕੋਈ ਕੇਸ ਚੱਲਦਾ? ਮੈਂ ਕਿਹਾ ਜੀ ਮੇਰੇ ਤੇ ਕੋਈ ਕੇਸ ਨਹੀਂ ਚੱਲਦਾ। ਜੇ ਮੇਰੇ ਤੇ ਕੇਸ ਚੱਲਦਾ ਹੁੰਦਾ ਤਾਂ ਮੇਰਾ ਪਾਸਪੋਰਟ ਰੀਨਿਊ ਹੋਣਾ ਕਿਸ ਤਰ੍ਹਾਂ ਸੀਗਾ?
ਹੂੰ
ਹਾਂਜੀ, ਤਾਂ ਬਾਕੀ ਤੁਸੀਂ ਪੁ- ਪੁਲਿਸ ਨੂੰ ਪੁੱਛ ਲਓ ਜੇ ਮੇਰੇ ਤੇ ਕੇਸ ਚੱਲਦਾ ਕੋਈ ਤਾਂ।
ਹੂੰ
ਤਾਂ ਉਹ- ਉਹ ਨਹੀਂ ਜੀ, ਤੁਸੀਂ ਸੌਰੀ ਜੀ, ਤੁਹਾਨੂੰ ਅ, ਤੁਸੀਂ ਅਮਰੀਕਾ ਨਹੀਂ ਜਾ ਸਕਦੇ।
ਅੱਛਾ, ਤੁਸੀਂ ਏਅਰਪੋਰਟ ਅਥਾਰਟੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਕਿ ਇਹ ਕਿਉਂ ਹੈ?
ਉੱਥੇ ਵੇਖੋ, ਮੇਰੇ ਕੋਲ ਤਾਂ ਕਿਸੇ ਦਾ ਨੰਬਰ ਨਹੀਂ ਸੀ ਮੈਂ ਕਹਾਂ, ਪਰ ਇਮੀਗ੍ਰੇਸ਼ਨ ਵਾਲਿਆਂ ਨਾਲੋਂ ਵੱਡੀ ਅਥਾਰਟੀ ਉੱਥੇ ਕਿਹੜੀ ਹੁੰਦੀ ਹੈ ਜੀ?
ਤੁਸੀਂ ਸਿਆਸਤਦਾਨ ਹੋ, ਵੱਡੇ ਸਿਆਸਤਦਾਨ ਹੋ।
ਨਹੀਂ, ਮੈਂ ਉਹਨਾਂ ਸਿਆਸਤਦਾਨਾਂ ਜਿਹਨੂੰ ਹਾਈ ਫਾਈ ਚ ਨਹੀਂ ਨਾ, ਮੇਰੇ ਨਾਂ ਤੇ ਕਦੀ ਕਿਸੇ ਦੂਜੀ ਪਾਰਟੀ ਨਾਲ ਲਿੰਕ ਹੋਏ ਆ, ਨਾ ਮੈਂ ਕਿਸੇ ਵੱਡੇ ਬੰਦੇ ਨਾਲ, ਨਾ ਮੈਂ ਕਦੀ ਜ਼ਿੰਦਗੀ 'ਚ ਗਲਤ ਕੰਮ ਕੀਤਾ ਵਾ ਕਿ ਮੈਂ ਕਿਸੇ ਦੇ ਨਾਲ ਰਿਲੇਸ਼ਨ ਬਣਾ ਕੇ ਰੱਖਾਂ ਵੀ ਮੈਨੂੰ ਗਲਤ ਕੰਮ 'ਚੋਂ ਛਡਾ ਦਿਓ। ਮੈਂ ਤਾਂ ਬੜਾ ਸਿੱਧਾ ਸਾਦਾ ਜਿਹਾ ਬੰਦਾ, ਤੇ ਇਸ ਕਰਕੇ ਮੈਨੂੰ ਮੈਨੂੰ ਇਮੀਗ੍ਰੇਸ਼ਨ ਵਾਲਿਆਂ ਨੂੰ ਮੈਂ ਜ਼ਰੂਰ ਰਿਕੁਐਸਟ ਕੀਤੀ ਕਿ ਮੇਰੇ ਕੋਲ ਕਾਰਡ ਆ, ਜਿਸ ਬੇਟੀ ਦੀ ਸ਼ਾਦੀ ਆ ਉਹਨਾਂ ਦਾ ਕਾਰਡ ਆ, ਕਾਰਡ ਦੇਖ ਲਓ, ਉਹਦਾ ਸਮਾਨ ਹੈ ਮੇਰੇ ਕੋਲ, ਜਿੱਦਾਂ ਫੁਲਕਾਰੀਆਂ ਹੁੰਦੀਆਂ ਨੇ ਬ- ਬੱਚੀਆਂ ਵਾਸਤੇ, ਉਹਨਾਂ ਦਾ ਮੁੰਡੇ ਦਾ ਕੜਾ ਵਾ। ਤੇ ਮੈਂ ਕਿਹਾ ਉਹ ਤਾਂ ਤੁਸੀਂ ਮੇਰੇ ਕੋਲ ਦੇਖ ਸਕਦੇ ਹੋ, ਪਰ ਮੈਨੂੰ ਤੁਸੀਂ ਨਾ ਅਹ, ਪਰੇਸ਼ਾਨ ਨਾ ਕਰੋ। ਕਹਿੰਦੇ ਨਹੀਂ ਜੀ, ਤੁਹਾਨੂੰ ਅਸੀਂ ਜਾਣ ਨਹੀਂ ਦੇਣਾ। ਤੇ ਮੈਂ ਕਿਹਾ ਫਿਰ ਮੇਰਾ ਪਾਸਪੋਰਟ ਦੇ ਦਿਓ, ਮੈਂ ਵਾਪਸ ਚਲ ਜਾਣਾ। ਉਹ ਕਹਿੰਦੇ ਜੀ ਪਾਸਪੋਰਟ ਤੁਹਾਡਾ ਜਿਹੜਾ ਨਾ ਉਹ ਜਲੰਧਰ ਪਾਸਪੋਰਟ ਦਫ਼ਤਰ ਚੋਂ ਤੁਹਾਨੂੰ ਮਿਲੂਗਾ, ਮੈਂ ਕਿਹਾ ਕਦੋਂ ਮਿਲੂਗਾ? ਉਹ ਜੀ ਦਸ ਪੰਦਰਾਂ ਦਿਨ ਨੂੰ। ਮੈਂ ਕਿਹਾ ਫਿਰ ਮੈਂ ਜਾ ਕੇ ਕੀ ਕਰਨਾ, ਫਿਰ ਤੁਸੀਂ ਆਪ ਹੀ ਆਪਣੇ ਕੋਲ ਹੀ ਰੱਖ ਛੱਡੋ, ਬੇਸ਼ੱਕ ਉੱਥੇ ਨਾ ਹੀ ਜਾਣ ਦਿਓ।
ਹੂੰ
ਜਦੋਂ ਮੈਂ ਜਿਸ ਪਰਪਸ ਲਈ ਮੈਂ ਆਇਆ ਵਾਂ ਉੱਥੇ ਮੈਂ ਜਾ ਹੀ ਨਹੀਂ ਸਕਦਾ, ਤੇ ਫਿਰ ਮੈਂ ਬਾਹਰ ਕਰਨਾ ਕੀ ਆ?
ਹੂੰ ਹੂੰ ਅੱਛਾ, ਕਿੰਨੀ ਦੇਰ ਬਿਠਾ ਕੇ ਰੱਖਿਆ ਤੁਹਾਨੂੰ?
ਆ ਦੇਖੋ ਜੀ, ਪਹਿਲਾਂ ਤੇ ਇਹ ਹੁੰਦਾ ਵੀ ਲਗਭਗ ਬਹਾਨਾ ਕੀ ਸੀ ਜੀ ਮੈਨੂੰ ਇਹ ਕਿ ਜਦੋਂ ਸਮਾਨ ਤਾਂ ਮੇਰਾ ਬੋਰਡਿੰਗ ਹੋ ਗਿਆ ਸੀਗਾ ਤੇ ਸਮਾਨ ਤਾਂ ਚਲਾ ਗਿਆ ਜਹਾਜ਼ 'ਚ, ਤਾਂ ਫਿਰ ਜਹਾਜ਼ 'ਚੋਂ ਸਮਾਨ ਕੱਢਣ ਵਾਸਤੇ ਵੀ ਤਾਂ ਕਿੰਨਾ ਟਾਈਮ ਲੱਗਣਾ ਸੀ ਉਹਨਾਂ ਨੂੰ।
ਹੂੰ ਹੂੰ
ਉਹ ਉਦੋਂ ਉਹਨਾਂ ਕੱਢਣਾ ਸੀ ਜਦੋਂ ਸਾਰੀਆਂ ਸੀਟਾਂ ਉਹਨਾਂ ਦੀਆਂ ਪੂਰੀਆਂ ਹੋ ਜਾਣੀਆਂ ਸੀ, ਦੇਖਣਾ ਸੀ ਵੀ ਸੀਟ ਕਿਹੜੀ ਖਾਲੀ ਆ, ਇਹ ਕਿਉਂ ਨਹੀਂ ਆਏ।
ਹੂੰ ਹੂੰ
ਫਿਰ ਉਹਨਾਂ ਦਾ ਸਮਾਨ ਕੱਢ ਕੇ ਜਿਸ ਤਰੀਕੇ ਦੇ ਨਾਲ ਸਮਾਨ ਜਾਂਦਾ ਉਸੇ ਤਰੀਕੇ ਨਾਲ ਮੁੜ ਕੇ ਸਾਈਨ ਸੁਈਨ ਕਰਕੇ।
ਹੂੰ
ਤਾਂ ਮੈਨੂੰ ਤਾਂ ਉਹਨਾਂ ਨੇ, ਦੇਖੋ ਮੈਂ ਰਾਤ ਗਿਆਰਾਂ ਵਜੇ ਗਿਆ ਅੰਦਰ, ਮੇਰਾ ਖਿਆਲ ਆ ਬਾਰਾਂ ਕੁ ਵਜੇ ਬੋਰਡਿੰਗ ਹੋ ਗਿਆ ਸੀ, ਸੱਤ ਵਜੇ ਮੈਨੂੰ ਦਿਨ ਸਾਰੀ ਰਾਤ ਬੈਠਾ।
ਹੂੰ ਹੂੰ ਸਾਰੀ ਰਾਤ ਹੀ ਬੈਠੇ ਰਹੇ।
ਮੈਂ ਉਹਨਾਂ ਨੇ ਵੀ ਕਿਹਾ ਮੈਂ ਸੀਨੀਅਰ ਸਿਟੀਜ਼ਨ ਆ, ਮੈਨੂੰ ਕੋਈ ਪ੍ਰੋਬਲਮ ਆ ਗਈ ਤਾਂ ਮੈਂ ਤੁਹਾਡੇ ਦੁਆਲੇ ਹੋਊਂਗਾ।
ਹੂੰ ਹੂੰ
ਉਹ ਉਹਨਾਂ ਕੌਣ ਪੁੱਛਦਾ ਜੀ, ਉਹਨੇ ਅੱਜ ਹੀ ਪ੍ਰੋਬਲਮ ਅਸੀਂ ਕੀ ਕਰ ਸਕਦੇ।
ਅੱਛਾ, ਇੱਕ ਚੀਜ਼ ਹੋਰ ਹੈ, ਬਾਰਡਰ ਤੇ ਬੈਠੇ ਹੋ ਤੁਸੀਂ, ਬਾਰਡਰ ਤੇ ਤੁਹਾਡਾ ਸਾਹਮਣੇ ਪਿੰਡ ਹੈ, ਬਾਰਡਰ ਤੇ ਹੁਣ ਹਾਲਾਤ ਤਣਾਅਪੂਰਨ ਨੇ, ਸਾਰੀ ਉਮਰ ਬਾਰਡਰ ਤੇ ਉਹ ਕੱਟਦੀ ਹੋਣਾ, ਕਿਵੇਂ ਕਹਿ ਦੇਖਦੇ ਹੋ ਇਹਨਾਂ ਹਾਲਾਤਾਂ ਨੂੰ?
ਜੀ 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 ਬਿਲਕੁਲ ਸਰ। ਦੇਖੋ ਜੀ, ਮੇਰਾ ਹਲਕਾ ਵੀ ਬਾਰਡਰ ਰਿਹਾ, ਮੈਂ ਇੱਥੋਂ ਦੋ ਵਾਰੀ ਐਮਐਲਏ ਵੀ ਬਾਰਡਰ ਵਾਲੇ ਏਰੀਏ 'ਚੋਂ ਬਣਿਆ।
ਹੂੰ ਹੂੰ
ਹਾਲਾਤ ਇਹ ਨੇ ਵੀ ਜਦੋਂ ਤਾਂ ਇਹੋ ਜਿਹੀ ਟੈਨਸ਼ਨ ਬਣਦੀ ਆ ਉਦੋਂ ਤੇ ਆਣ ਕੇ ਲੋਕਾਂ ਨੂੰ ਲੋਕਾਂ ਕੋਲ ਸਹਿਯੋਗ ਵੀ ਮੰਗਦੇ ਆ, ਪਰੇਸ਼ਾਨ ਵੀ ਕਰਦੇ ਆ, ਕਣਕਾਂ ਛੇਤੀ ਵੱਢ ਲਓ, ਮੁੜ ਕੇ ਅਸੀਂ ਤਾਰ ਤੋਂ ਪਾਰ ਨਹੀਂ ਜਾਣਾ ਦੇਣਾ ਚਾਹੀਦਾ।
ਹੂੰ ਹੂੰ ਹੂੰ
ਪਰ ਬਾਰਡਰ ਵਾਲਿਆਂ ਨੂੰ ਪੁੱਛਦਾ ਕੋਈ ਨਹੀਂ ਗਾ ਜੀ। ਅਸੀਂ ਵੇਖੋ ਦੋ ਜੰਗਾਂ ਪਾਕਿਸਤਾਨ ਦੀਆਂ ਲੜੀਆਂ, ਜਦੋਂ ਹੜ੍ਹ ਆਉਂਦੇ ਆ ਉਦੋਂ ਸਭ ਤੋਂ ਵੱਧ ਤਬਾਹੀ ਸਾਡੀ ਰਾਵੀ ਦਰਿਆ ਕਰਦਾ ਵਾ, ਪਰ ਸਾਡੇ ਲੋਕਾਂ ਨੂੰ ਸਹੂਲਤ ਕੋਈ ਨਹੀਂ ਗੀ।
ਹੂੰ ਹੂੰ
ਜ਼ਮੀਨਾਂ ਜਿਹੜੀਆਂ ਉਹ ਤੋਂ ਤਾਰ ਤੋਂ ਪਾਰ ਆ ਉਹ ਪਈਆਂ ਰਹਿੰਦੀਆਂ ਨੇ, ਇੱਕ ਫਸਲ ਕੋਈ ਬੀਜਣ ਦਿੰਦਾ, ਕਈ ਵਾਰੀ ਬੀ ਐਸ ਐਫ ਦਾ ਕੋਈ ਚੰਗਾ ਅਫਸਰ ਆ ਜੇ ਤਾਂ ਲੋਕਾਂ ਨੂੰ ਜਾਣ ਦਿੰਦਾ, ਨਹੀਂ ਤੇ ਜਾਣ ਹੀ ਨਹੀਂ ਦਿੰਦਾ।
ਹੂੰ
ਲੋਕਾਂ ਦਾ ਕਰੋੜਾਂ ਰੁਪਈਆਂ ਦਾ ਲੋਕਾਂ ਦਾ ਨੁਕਸਾਨ ਬਾਰਡਰ ਜਾਂਦਾ ਹੁੰਦਾ।
ਤੁਸੀਂ ਦੋ ਵਾਰ ਐਮ ਤੁਸੀਂ ਐਮਐਲਏ ਰਹਿ ਗਏ, ਫਿਰ ਆਵਾਜ਼ ਬੁਲੰਦ ਕਰੀ ਹੋਣੀ ਹੈ।
ਇਹਨੂੰ ਕੋਈ ਕੰਪਨਸੇਟ ਨਹੀਂ ਕਰਦੇ। ਦੇਖੋ ਐਮਐਲਏ ਦੀ ਆਵਾਜ਼ ਕੌਣ ਸੁਣਦਾ ਜੀ? ਜਿਹੜੀਆਂ ਖੇਤਰੀ ਪਾਰਟੀਆਂ ਨੇ ਇਹਨਾਂ ਦੀ ਕੋਈ ਆਵਾਜ਼ ਸੁਣਦਾ?
ਹੂੰ ਹੂੰ
ਜਿਹੜੀਆਂ ਨੈਸ਼ਨਲ ਪਾਰਟੀਆਂ ਨੇ ਕਾਂਗਰਸ ਤੇ ਬੀਜੇਪੀ, ਉਹ ਨਹੀਂ ਸੁਣਦੀਆਂ।
ਹੂੰ
ਉਹ ਪੰਜਾਬ ਨੂੰ ਕੋਈ ਅਹਿਮੀਅਤ ਨਹੀਂ ਦਿੰਦੀਆਂ। ਪੰਜਾਬ ਨਾਲ ਦੋਵਾਂ ਨੇ ਮਤਰੇਈ ਮਾਂ ਵਾਲਾ ਸਲੂਕ ਕੀਤਾ ਵਾ।
ਹੂੰ
ਅੱਜ ਵੀ ਵੇਖੋ ਨਾ ਕਿਸਾਨਾਂ ਨਾਲ ਕੀ ਹੋ ਰਿਹਾ, ਕਿਸਾਨਾਂ ਨੂੰ ਕਿੰਨਾ ਰੋਲਿਆ ਗਿਆ।
ਹੂੰ ਹੂੰ
ਪਿਛਲੇ ਸਾਡੇ ਝੋਨੇ ਦੀ ਜਿਹੜੀ ਖਰੀਦ ਨਹੀਂ ਹੋਈ ਚੱਜ ਨਾਲ, ਦੋ ਦੋ ਤਿੰਨ ਤਿੰਨ ਸੌ ਰੁਪਈਆ ਕੁਇੰਟਲ ਪਿੱਛੇ ਲੋਕਾਂ ਨੂੰ ਘੱਟ ਮਿਲਿਆ।
ਹੂੰ
ਔਰ ਬਾਰਡਰ ਤੇ ਨਾ ਕੋਈ ਅੱਛਾ ਸਕੂਲ ਹੈ ਇੱਥੇ, ਨਾ ਕੋਈ ਚੰਗਾ ਹਸਪਤਾਲ ਆ, ਨਾ ਕੋਈ ਫੈਸਿਲਿਟੀ ਆ। ਤੇ ਦੇਸ਼ ਦੀ ਰਾਖੀ ਅਸੀਂ ਕਰਦੇ ਹਾਂ, ਵਫਾਦਾਰ ਅਸੀਂ ਹਾਂ, ਤੇ ਸਾਡੇ ਲੋਕਾਂ ਨੂੰ ਇਗਨੋਰ ਕੀਤਾ ਜਾਂਦਾ।
ਹੂੰ ਅੱਛਾ, ਟੈਨਸ਼ਨ ਕਿੰਨੀ ਹੁੰਦੀ ਆ ਛੋਟੇਪੁਰ ਸਾਹਿਬ, ਟੈਨਸ਼ਨ ਕਿੰਨੀ ਹੁੰਦੀ ਹੈ ਜਦੋਂ ਇਸ ਤਰ੍ਹਾਂ ਜੰਗ ਵਰਗੇ ਹਾਲਾਤ ਬਣ ਜਾਣ?
ਸਾਡੇ ਬੱਚਿਆਂ ਨੂੰ ਕੋਈ ਨੌਕਰੀ ਨਹੀਂ ਮਿਲਦੀ। ਜੀ ਟੈਨਸ਼ਨ ਹੁੰਦੀ ਹੈ ਜੀ, ਜਿਹੜੇ ਹੁਣ ਬਾਰਡਰ ਤੇ ਪਿੰਡ ਨੇ ਉਹਨਾਂ ਨੂੰ ਆਪਣੇ ਬੱਚੇ ਵੀ ਬਾਹਰ ਭੇਜਣੇ ਪੈਂਦੇ ਆ ਪਿੱਛੇ ਰਿਸ਼ਤੇਦਾਰਾਂ ਕੋਲ, ਆਪਣਾ ਮਾਲ ਡੰਗਰ ਵੀ ਭੇਜਣਾ ਪੈਂਦਾ ਵਾ, ਕਿਉਂਕਿ ਕਿਸਾਨ ਦਾ ਤੇ ਇੱਕ ਮਾਲ ਡੰਗਰ ਦੇ ਵਿੱਚ ਕੋਈ ਬਲਦ ਮਰ ਜੇ, ਮੱਝ ਮਰ ਜੇ, ਤਾਂ ਉਹ ਵਿਚਾਰਾ ਇੱਕ ਸਾਲ ਜਿਹੜਾ ਉਹ ਪੈਰਾਂ ਤੇ ਨਹੀਂ ਆਉਂਦਾ।
ਹੂੰ ਹੂੰ ਹੂੰ
ਲੋਕ ਆਪਣੇ ਮਾਲ ਡੰਗਰ ਵੀ ਪਿੱਛੇ ਭੇਜ ਦਿੰਦੇ ਆ, ਬੱਚੇ ਬੀਬੀਆਂ ਵੀ ਬਾਹਰ ਭੇਜ ਦਿੰਦੇ ਆ ਰਿਸ਼ਤੇਦਾਰਾਂ ਨੂੰ ਪਿੱਛੇ, ਜਿਹੜੇ ਪੰਦਰਾਂ ਪੰਦਰਾਂ ਵੀਹ ਵੀਹ ਕਿਲੋਮੀਟਰ ਪਿੱਛੇ ਆਣਗੇ।
ਹੂੰ
ਨੁਕਸਾਨ ਤਾਂ ਘਰਾਂ ਦਾ ਬਹੁਤ ਹੁੰਦਾ ਜੀ। ਤੇ ਸਰਕਾਰਾਂ ਨੂੰ ਚਾਹੀਦਾ ਬਾਰਡਰ ਦੇ ਲੋਕਾਂ ਨੂੰ ਸਪੈਸ਼ਲ ਫੈਸਿਲਿਟੀਜ਼ ਦੇਣੀਆਂ ਚਾਹੀਦੀਆਂ।
ਪੈਂਹਠ ਇਕਹੱਤਰ ਦਾ ਜ਼ਿਕਰ ਕਰਿਆ ਤੁਸੀਂ ਛੋਟੇਪੁਰ ਸਾਹਿਬ, ਕੀ ਲੱਗਦਾ ਹੁਣ ਉਹੋ ਜਿਹੇ ਹਾਲਾਤ ਹੈਗੇ ਨੇ ਦੁਬਾਰਾ?
ਦੇਖੋ, ਜਿਸ ਤਰ੍ਹਾਂ ਦਾ ਪ੍ਰਚਾਰ ਦੋਵੇਂ ਪਾਸੇ ਹੋ ਰਿਹਾ, ਪ੍ਰਚਾਰ ਤਾਂ ਉਹਦੇ ਨਾਲੋਂ ਕਿਤੇ ਵੱਧ ਹੋ ਰਿਹਾ। ਉਦੋਂ ਤਾਂ ਪ੍ਰਚਾਰ ਦੇ ਇੰਨੇ ਸਾਧਨ ਵੀ ਨਹੀਂ ਸੀਗੇ ਹੈਗੇ, ਹੁਣ ਤਾਂ ਪ੍ਰਚਾਰ ਟੈਨਸ਼ਨ ਤੇ ਨਹੀਂ ਦੱਸਣ ਡਿਆ ਵੀ ਬਸ ਜੀ ਦੋਵੇਂ ਪਾਸੇ ਮਜ਼ਾਈਲਾਂ ਲੱਗ ਗਈਆਂ, ਟੈਂਕ ਲੱਗ ਗਿਆ ਜੀ।
ਹੂੰ
ਉਹਨਾਂ ਦੇ ਟੈਂਕ ਵਿਖਾਈ ਜਾਂਦੇ ਆ, ਇਹਨਾਂ ਦੀਆਂ ਮਜ਼ਾਈਲਾਂ ਵਿਖਾਈ ਜਾਂਦੇ ਆ।
ਹੂੰ ਹੂੰ
ਉਹ ਕਹੀ ਜਾਂਦੇ ਆ ਅਸੀਂ ਮਿਆਰੀ ਸਜ਼ਾ ਦਿਆਂਗੇ, ਉਹ ਕਹਿੰਦੇ ਅਸੀਂ ਅਯੁੱਧਿਆ ਆਣ ਕੇ ਬਣਾਵਾਂਗੇ, ਕੀ ਜੀ ਤੁਹਾਡਾ ਬਾਬਰੀ ਮਸਜਿਦ ਬਣਾਓ।
ਹੂੰ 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 ਹੂੰ
ਗੱਲਾਂ ਤੇ ਟੈਨਸ਼ਨ ਤਾਂ ਬਹੁਤ ਦੇ ਰਿਹਾ ਲੋਕਾਂ ਨੂੰ, ਲੋਕਾਂ ਤੇ ਘਬਰਾਹਟ ਵੀ ਆ।
ਹੂੰ
ਆਮ ਪੇਂਡੂ ਬੰਦਾ ਜਿਹੜਾ ਉਹ ਵਿਚਾਰਾ ਡਰਿਆ ਹੋਇਆ।
ਹੂੰ ਪਰ ਅੱਤਵਾਦੀ ਹਮਲਾ ਨਿਹੱਥੇ ਟੂਰਿਸਟਾਂ ਤੇ, ਇਹ ਕਿਆ ਸਹਿਣਯੋਗ ਹੈਗਾ?
ਦੇਖੋ, ਉਹਨੂੰ ਤਾਂ ਸਾਰੀ ਦੁਨੀਆ ਕੰਡੈਮ ਕਰਦੇ ਆ ਜੀ ਅੱਤਵਾਦ ਨੂੰ। ਤਾਂ ਕੋਈ ਵੀ ਸ਼ਰੀਫ ਆਦਮੀ ਜਿਹੜਾ ਕਿਸੇ ਤਰ੍ਹਾਂ ਦਾ ਵੀ ਅੱਤਵਾਦ ਹੋਏ, ਕੋਈ ਵੀ ਉਹਨੂੰ ਪਸੰਦ ਨਹੀਂ ਕਰਦਾ, ਉਹਨੂੰ ਸਾਰੇ ਕੰਡੈਮ ਕਰਦੇ ਆ ਕਰਦੇ ਆ।
ਹੂੰ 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 ਤਾਂ ਪਰ ਹੁਣ ਜਿਵੇਂ ਬਾਰਡਰ ਹੈ, ਤੁਹਾਡੇ ਸਾਹਮਣੇ ਬਾਰਡਰ ਹੈ, ਇੱਥੇ ਪੀਸ ਰਹਿੰਦੀ ਹੈ, ਸ਼ਾਂਤੀ ਰਹਿੰਦੀ ਹੈ ਅਮੂਮਨ?
ਬਿਲਕੁਲ, ਅਮੂਮਨ ਕੋਈ ਐਸੀ ਗੱਲ ਨਹੀਂ ਹੁੰਦੀ ਜੀ, ਬਿਲਕੁਲ ਪੀਸਫੁਲ ਰਹਿੰਦਾ।
ਹੂੰ
ਤਾਂ ਲੋਕਾਂ ਨੇ ਪਿਛਲੇ ਹੜ੍ਹਾਂ ਦੇ ਵਿੱਚ ਲੋਕਾਂ ਦੀ ਇੱਕ ਵਾਰੀ ਜ਼ਮੀਨ ਸਾਰੀ ਬਰਬਾਦ ਹੋ ਗਈ ਸੀਗੀ, ਲੋਕਾਂ ਨੇ ਹੌਲੀ ਹੌਲੀ ਪੈਲੀਆਂ ਦੇ ਵਿੱਚੋਂ ਰੇਤ ਕੱਢ ਕੇ ਸਾਰਾ ਕੁਝ ਆਪਣਾ ਠੀਕ ਕੀਤਾ। ਹੁਣ ਲੋਕ ਅੱਛੇ ਸੀਗੇ ਬਾਰਡਰਾਂ ਵਾਲੇ, ਪਰ ਜਿਹੜੀ ਚੀਜ਼ ਦੀ ਬਾਰਡਰ ਤੇ ਘਾਟ ਆ, ਐਜੂਕੇਸ਼ਨ ਦੀ ਘਾਟ ਆ, ਕੋਈ ਅੱਛਾ ਕਾਲਜ ਨਹੀਂ, ਕੋਈ ਚੰਗਾ ਹਸਪਤਾਲ ਨਹੀਂ, ਬਾਰਡਰ ਵਾਲਿਆਂ ਨੂੰ ਕੋਈ ਸਪੈਸ਼ਲ ਫੈਸਿਲਿਟੀ ਨਹੀਂ ਦਿੱਤੀ ਜਾਂਦੀ।
ਹੂੰ ਪਚੱਤਰ ਸਾਲ ਤੋਂ ਵੱਧ ਆਜ਼ਾਦੀ ਨੂੰ ਹੋ ਗਏ।
ਪਚੱਤਰ ਸਾਲ ਦੀ ਆਜ਼ਾਦੀ ਤੋਂ ਬਾਅਦ ਵੀ ਸਾਡੇ ਲੋਕ ਇਗਨੋਰ ਨੇ ਜੀ, ਬਾਰਡਰ ਵਾਲੇ ਖਾਸ ਤੌਰ ਤੇ, ਉਹ ਤਾਂ ਵਿਚਾਰੇ ਸਫਰਰ ਨੇ।
ਅੱਛਾ ਜੀ, ਮੂਵਮੈਂਟ ਹੁੰਦੀ ਹੈ ਤਾਂ ਤਿਆਰ ਹੋ ਫਿਰ ਫੌਜ ਨਾਲ?
ਵੇਖੋ, ਅਸੀਂ ਤਾਂ ਆਪਣੇ ਦੇਸ਼ ਦੀ ਫੌਜ ਦੇ ਨਾਲ ਹੀ ਹਾਂ ਜੀ ਸਾਰੇ ਲੋਕ, ਪਰ ਅਸੀਂ ਚਾਹੁੰਦੇ ਹਾਂ ਵੀ ਲੜਾਈ ਨਹੀਂ ਹੋਣੀ ਚਾਹੀਦੀ।
ਹੂੰ
ਜਦੋਂ ਲੜਾਈ ਦੇ ਵਿੱਚ ਸਭ ਤੋਂ ਵੱਧ ਨੁਕਸਾਨ ਬਾਰਡਰ ਵਾਲੇ ਲੋਕਾਂ ਦਾ ਹੁੰਦਾ ਵਾ।
ਹੂੰ ਪਰ ਪਾਕਿਸਤਾਨ ਟਲਦਾ ਵੀ ਨਹੀਂ ਨਾ ਸੁੱਚਾ ਸਿੰਘ ਜੀ।
ਜਿਹੜੇ ਉਹ ਪਤਾ ਨਹੀਂ, ਮੇਰਾ ਪਾਕਿਸਤਾਨ ਤਾਂ ਸ਼ਾਇਦ ਇਸ ਪੋਜੀਸ਼ਨ 'ਚ ਲੜਨ ਜੋਗਾ ਹੈ ਵੀ ਨਹੀਂ, ਜਿੰਨੀ ਗਰੀਬੀ ਦੱਸਣ ਡੇ ਉੱਥੇ, ਜੋ ਟੀਵੀ ਤੇ ਦੇਖੀਦਾ ਕਿਸ ਤਰ੍ਹਾਂ ਲੋਕ ਉੱਥੋਂ, ਉਹਨਾਂ ਦੇ ਵਿੱਚ ਬਾਰਡਰ ਖੋਲ੍ਹ ਦਿੱਤਾ ਜਾਏ ਤਾਂ ਲੋਕਾਂ ਨੂੰ ਪੁੱਛਿਆ ਜਾਏ ਵੀ ਕਿੱਥੇ ਜਾਣਾ, ਤਾਂ ਉਹ ਸਾਰੇ ਹਿੰਦੁਸਤਾਨ ਨੂੰ ਆਉਣ ਨੂੰ ਤਿਆਰ ਹੋ ਜਾਣਗੇ ਵੀ ਚਲੋ ਹਿੰਦੁਸਤਾਨ 'ਚ ਰੋਟੀ ਤਾਂ ਮਿਲਦੀ ਹੈ ਨਾ।
ਹੂੰ ਹੂੰ ਹੂੰ
ਉੱਥੇ ਤਾਂ ਰੋਟੀ ਦਾ ਵੀ ਲਾ ਲਿਆ। ਬਲੋਚਿਸਤਾਨ, ਸਿੰਧ ਸਾਰੇ ਉਹਨਾਂ ਦੇ ਡਿਸਟਰਬ ਨੇ, ਕਸ਼ ਕਸ਼ਮੀਰ ਉਹਨਾਂ ਵਾਲਾ ਜਿਹੜਾ ਡਿਸਟਰਬ ਆ ਸਾਰਾ।
ਹਾਂ, ਡਿਸਟਰਬ। ਹੂੰ
ਤਾਂ ਉਹ ਇਸ ਕਰਕੇ ਲੜਾਈ ਤਾਂ ਮੇਰਾ ਨਹੀਂ ਖਿਆਲ ਵੱਡੀ ਲੜਾਈ ਕੋਈ ਵੀ ਨਹੀਂ ਚਾਹੁਣਗੇ। ਮੈਨੂੰ ਜਾਪਦਾ ਵੀ ਇਹ ਲੜਾਈ ਵੱਡੀ ਸ਼ਾਇਦ ਆਪਣਾ ਦੇਸ਼ ਵੀ ਨਾ ਲਾਵੇ। ਇਹਨਾਂ ਨੇ ਵੀ ਲੋਕਾਂ ਨੂੰ ਸੈਟੀਸਫਾਈ ਕਰਨਾ ਗੱਲਾਂ ਬਾਤਾਂ ਕਰਕੇ ਹੀ, ਵੀ ਅਸੀਂ ਜੀ ਉੱਥੇ ਆਹ ਕਰ ਦਿੱਤਾ, ਜੇ ਕਰਤਾ, ਉਹਨਾਂ ਦੇ ਕੈਂਪ ਤਬਾਹ ਕਰ ਦਿੱਤੇ, ਫਲਾਣਾ ਕਰ ਦਿੱਤਾ, ਇਹੋ ਜਿਹੀਆਂ ਗੱਲਾਂ ਕਰਨਗੇ।
ਹੂੰ
ਮੇਰਾ ਨਹੀਂ ਖਿਆਲ ਕਿ ਵੱਡੀ ਲੜਾਈ ਕੋਈ ਇਹ ਲੜ ਸਕਦਾ।
ਠੀਕ ਹੈ, ਬਹੁਤ ਮਿਹਰਬਾਨੀ। ਤਾਂ ਸੁੱਚਾ ਸਿੰਘ ਛੋਟੇਪੁਰ ਇਸ ਵੇਲੇ ਮੌਜੂਦ ਸੀ। ਅਮਰੀਕਾ ਰਿਸ਼ਤੇਦਾਰ ਦੇ ਵਿਆਹ ਤੇ ਗਏ ਸੀ, ਪਰ ਸਾਰੀ ਰਾਤ ਜਾਣਾ ਸੀ ਤਾਂ ਸਾਰੀ ਰਾਤ ਏਅਰਪੋਰਟ ਤੇ ਬਿਠਾ ਕੇ ਰੱਖਿਆ।
ਜਾਣਾ ਸੀ, ਜਾਣਾ ਸੀ।
ਭਾਰਤੀ ਇਮੀਗ੍ਰੇਸ਼ਨ ਤੇ ਉਹਨਾਂ ਨੂੰ ਬਹੁਤ ਸ਼ਿਕਵਾ ਸ਼ਿਕਾਇਤਾਂ ਨੇ। ਕਹਿੰਦੇ ਮੈਂ ਹਾਈ ਫਾਈ ਸਿਆਸਤਦਾਨ ਨਹੀਂ ਹੈਗਾ, ਇਸ ਕਰਕੇ ਐਵੇਂ ਦਾ ਹੋ ਗਿਆ, ਮੈਂ ਕੋਈ ਗਲਤ ਕੰਮ ਨਹੀਂ ਕੀਤਾ, ਮੈਨੂੰ ਆਖਰ ਜਾਣ ਕਿਉਂ ਨਹੀਂ ਦਿੱਤਾ ਗਿਆ? ਬਾਰਡਰ ਤੇ ਬੈਠੇ ਨੇ, ਬਾਰਡਰ ਤੇ ਪਿੰਡ ਹੈ। ਕਹਿੰਦੇ ਪਚੱਤਰ ਸਾਲ ਦੀ ਆਜ਼ਾਦੀ ਤੋਂ ਬਾਅਦ ਵੀ ਬਾਰਡਰ ਦੇ ਲੋਕ ਤਰੱਕੀ ਨੂੰ ਤਰਸ ਰਹੇ ਨੇ। ਆਖਰ ਕਦੋਂ ਸੁਣਵਾਈ ਹੋਊਗੀ, ਕਦੋਂ ਕਾਲਜ ਮਿਲਣਗੇ, ਕਦੋਂ ਸਕੂਲ ਮਿਲਣਗੇ, ਕਦੋਂ ਅਸੀਂ ਡਿਵੈਲਪ ਹੋਵਾਂਗੇ? ਕੈਮਰਾ ਪਰਸਨ ਦਲੇਰ ਨਾਲ ਗਗਨ ਸ਼ੁਕਲਾ, Daily Post Punjabi.
ਦੇਸ਼ ਦੀ ਰਾਖੀ ਅਸੀਂ ਕਰਦੇ ਆ, ਵਫਾਦਾਰ ਅਸੀਂ ਆ, ਤੇ ਸਾਡੇ ਲੋਕਾਂ ਨੂੰ ਇਗਨੋਰ ਕੀਤਾ ਜਾਂਦਾ। ਹੁਣ ਤਾਂ ਪ੍ਰਚਾਰ ਟੈਨਸ਼ਨ ਤੇ ਨਹੀਂ ਦੱਸਣ ਡਿਆ ਵੀ ਬਸ ਜੀ ਦੋਵੇਂ ਪਾਸੇ ਮਜ਼ਾਈਲਾਂ ਲੱਗ ਗਈਆਂ, ਟੈਂਕ ਲੱਗ ਗਿਆ ਜੀ। ਉਹਨਾਂ ਦੇ ਟੈਂਕ ਵਿਖਾਈ ਜਾਂਦੇ ਆ, ਇਹਨਾਂ ਦੀਆਂ ਮਜ਼ਾਈਲਾਂ ਵਿਖਾਈ ਜਾਂਦੇ ਆ। ਉਹ ਕਹੀ ਜਾਂਦੇ ਆ ਅਸੀਂ ਮਿਆਰੀ ਸਜ਼ਾ ਦਿਆਂਗੇ। ਉਹ ਕਹਿੰਦੇ ਅਸੀਂ ਅਯੁੱਧਿਆ ਆਣ ਕੇ ਬਣਾਵਾਂਗੇ, ਕੀ ਜੀ ਤੁਹਾਡਾ ਬਾਬਰੀ ਮਸਜਿਦ ਬਣਾਓ। ਪਚੱਤਰ ਸਾਲ ਦੀ ਆਜ਼ਾਦੀ ਤੋਂ ਬਾਅਦ ਵੀ ਸਾਡੇ ਲੋਕ ਇਗਨੋਰ ਨੇ ਜੀ, ਬਾਰਡਰ ਵਾਲੇ ਖਾਸ ਤੌਰ ਤੇ, ਉਹ ਤਾਂ ਵਿਚਾਰੇ ਸਫਰਰ। ਜਦੋਂ ਤਾਂ ਇਹੋ ਜਿਹੀ ਟੈਨਸ਼ਨ ਬਣਦੀ ਹੈ ਉਦੋਂ ਤੇ ਆਣ ਕੇ ਲੋਕਾਂ ਨੂੰ, ਲੋਕਾਂ ਕੋਲ ਸਹਿਯੋਗ ਵੀ ਮੰਗਦੇ ਆ, ਪਰੇਸ਼ਾਨ ਵੀ ਕਰਦੇ ਆ, ਕਣਕਾਂ ਛੇਤੀ ਵੱਢ ਲਓ, ਮੁੜ ਕੇ ਅਸੀਂ ਤਾਰ ਤੋਂ ਪਾਰ ਨਹੀਂ ਜਾਣਾ ਦੇਣਾ ਚਾਹੀਦਾ। ਪਰ ਬਾਰਡਰ ਵਾਲਿਆਂ ਨੂੰ ਪੁੱਛਦਾ ਕੋਈ ਨਹੀਂ। ਮੇਰਾ ਖਿਆਲ ਆ ਬਾਰਾਂ ਕੁ ਵਜੇ ਬੋਰਡਿੰਗ ਹੋ ਗਿਆ ਸੀ, ਸੱਤ ਵਜੇ ਮੈਨੂੰ
ਸਾਰੀ ਰਾਤ ਹੀ ਬੈਠੇ ਰਹੇ।
ਬਹਾਨਾ ਕੀ ਸੀ ਜੀ ਮੈਨੂੰ ਇਹ ਕਿ ਜਦੋਂ ਸਮਾਨ ਤਾਂ ਮੇਰਾ ਬੋਰਡਿੰਗ ਹੋ ਗਿਆ ਸੀਗਾ ਤੇ ਸਮਾਨ ਤਾਂ ਚਲਾ ਗਿਆ ਜਹਾਜ਼ 'ਚ, ਤੇ ਫਿਰ ਜਹਾਜ਼ 'ਚੋਂ ਸਮਾਨ ਕੱਢਣ ਵਾਸਤੇ ਵੀ ਤਾਂ ਕਿੰਨਾ ਟਾਈਮ ਲੱਗਣਾ ਸੀ ਉਹਨਾਂ ਨੂੰ। ਉਹ ਉਦੋਂ ਉਹਨਾਂ ਕੱਢਣਾ ਸੀ ਜਦੋਂ ਸਾਰੀਆਂ ਸੀਟਾਂ ਉਹਨਾਂ ਦੀਆਂ ਪੂਰੀਆਂ ਹੋ ਜਾਣੀਆਂ ਸੀ, ਦੇਖਣਾ ਸੀ ਵੀ ਸੀਟ ਕਿਹੜੀ ਖਾਲੀ ਹੈ, ਇਹ ਕਿਉਂ ਨਹੀਂ ਆਏ। ਫਿਰ ਉਹਨਾਂ ਦਾ ਸਮਾਨ ਕੱਢ ਕੇ ਜਿਸ ਤਰੀਕੇ ਦੇ ਨਾਲ ਸਮਾਨ ਜਾਂਦਾ ਉਸੇ ਤਰੀਕੇ ਨਾਲ ਮੁੜ ਕੇ ਸਾਈਨ ਸੁਈਨ ਕਰਕੇ। ਕਿਸੇ ਫੰਕਸ਼ਨ ਵਾਸਤੇ ਮੈਂ ਜਾ ਰਿਹਾ ਸੀ, ਮੇਰੇ ਕਿਸੇ ਰਿਲੇਟਿਵ ਦੀ ਬੇਟੀ ਦੀ ਸ਼ਾਦੀ ਸੀ, ਉਹ ਬੱਚੀ ਦਾ ਸਮਾਨ ਵੀ ਮੇਰੇ ਕੋਲ ਸੀ, ਜਿਸ ਮੁੰਡੇ ਨਾਲ ਉਹਦੀ ਮੈਰਿਜ ਹੋਣੀ ਕੁਝ ਉਹਦਾ ਸਮਾਨ ਵੀ ਮੇਰੇ ਕੋਲ ਸੀ। ਤੇ ਮੈਂ ਕਿਹਾ ਕੀ ਪ੍ਰੋਬਲਮ ਤੁਹਾਨੂੰ ਕੀ ਹੈ ਜੀ, ਤੁਸੀਂ ਕੋਵਿਡ ਤੋਂ ਬਾਅਦ ਵਿਜ਼ਿਟ ਨਹੀਂ ਕੀਤਾ ਇਸ ਨਵੇਂ ਪਾਸਪੋਰਟ ਤੇ? ਮੈਂ ਜੀ ਮੇਰੇ ਕੋਲ ਕੋਈ ਲੋੜ ਹੀ ਨਹੀਂ ਸੀ ਮੈਨੂੰ, ਜਦੋਂ ਮੈਨੂੰ ਲੋੜ ਪਈ ਹੈ ਉਦੋਂ ਮੈਂ ਜਾਣਾ ਸੀ, ਅਦਰਵਾਈਜ਼ ਮੈਂ ਕਿਵੇਂ ਜਾ ਸਕਦਾ?
ਇਹੋ ਜਿਹੇ ਬੇਤੁਕੇ ਸਵਾਲ ਕਿਉਂ ਕੀਤੇ?
ਮੈਂ ਕਿਹਾ ਫਿਰ ਤੁਹਾਡੇ ਤੇ ਕੋਈ ਕੇਸ ਚੱਲਦਾ? ਮੈਂ ਕਿਹਾ ਜੀ ਮੇਰੇ ਤੇ ਕੋਈ ਕੇਸ ਨਹੀਂ ਚੱਲਦਾ। ਜੇ ਮੇਰੇ ਤੇ ਕੇਸ ਚੱਲਦਾ ਹੁੰਦਾ ਤਾਂ ਮੇਰਾ ਪਾਸਪੋਰਟ ਰੀਨਿਊ ਹੋਣਾ ਕਿਸ ਤਰ੍ਹਾਂ ਸੀਗਾ? ਹਾਂਜੀ, ਤਾਂ ਬਾਕੀ ਤੁਸੀਂ ਪੁਲਿਸ ਨੂੰ ਪੁੱਛ ਲਓ ਜੇ ਮੇਰੇ ਤੇ ਕੇਸ ਚੱਲਦਾ ਕੋਈ ਤਾਂ। ਇਮੀਗ੍ਰੇਸ਼ਨ ਵਾਲਿਆਂ ਨੂੰ ਮੈਂ ਜ਼ਰੂਰ ਰਿਕੁਐਸਟ ਕੀਤੀ ਕਿ ਮੇਰੇ ਕੋਲ ਕਾਰਡ ਆ, ਜਿਸ ਬੇਟੀ ਦੀ ਸ਼ਾਦੀ ਆ ਉਹਨਾਂ ਦਾ ਕਾਰਡ ਆ, ਕਾਰਡ ਦੇਖ ਲਓ, ਉਹਦਾ ਸਮਾਨ ਹੈ ਮੇਰੇ ਕੋਲ, ਜਿੱਦਾਂ ਫੁਲਕਾਰੀਆਂ ਹੁੰਦੀਆਂ ਨੇ ਬੱਚੀਆਂ ਵਾਸਤੇ, ਉਹਨਾਂ ਦਾ ਮੁੰਡੇ ਦਾ ਕੜਾ ਵਾ। ਤੇ ਮੈਂ ਕਿਹਾ ਉਹ ਤੁਸੀਂ ਮੇਰੇ ਕੋਲ ਦੇਖ ਸਕਦੇ ਹੋ, ਪਰ ਮੈਨੂੰ ਤੁਸੀਂ ਨਾ ਪਰੇਸ਼ਾਨ ਨਾ ਕਰੋ। ਕਹਿੰਦੇ ਨਹੀਂ ਜੀ, ਤੁਹਾਨੂੰ ਅਸੀਂ ਜਾਣ ਨਹੀਂ ਦੇਣਾ।
ਸਤਿ ਸ਼੍ਰੀ ਅਕਾਲ, Daily Post Punjabi ਵੇਖ ਰਹੇ ਹੋ ਤੁਸੀਂ ਤੇ ਮੈਂ ਗਗਨ ਸ਼ੁਕਲਾ। ਪੰਜਾਬ ਦੀ ਸਿਆਸਤ ਦੇ ਵਿੱਚ ਵੱਡਾ ਸਥਾਨ ਰੱਖਣ ਵਾਲੇ, ਵੱਡਾ ਨਾਂ ਰੱਖਣ ਵਾਲੇ sucha singh chhotepur ਸਾਡੇ ਨਾਲ ਨੇ, ਗੱਲਬਾਤ ਕਰਾਂਗੇ ਕਿਉਂਕਿ ਕੱਲ ਇੱਕ ਤਸਵੀਰ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਉਹ ਏਅਰਪੋਰਟ ਤੇ ਬੈਠੇ ਨਜ਼ਰ ਆਉਂਦੇ ਨੇ। ਗੱਲਬਾਤ ਕਰਦੇ ਹਾਂ, ਬਾਰਡਰ ਤੇ ਪਿੰਡ ਹੈ ਉਹਨਾਂ ਦਾ, ਬਾਰਡਰ ਤੇ ਟੈਨਸ਼ਨ ਹੈ, ਇਸ ਤੇ ਰਿਗਾਰਡਿੰਗ ਵੀ ਗੱਲਬਾਤ ਕਰਾਂਗੇ। ਸਰ, ਡੇਲੀ ਪੋਸਟ ਤੇ ਸਵਾਗਤ ਹੈ ਜੀ।
ਬਹੁਤ ਮਿਹਰਬਾਨੀ ਜੀ, ਧੰਨਵਾਦ, ਤੁਸੀਂ ਪੇਂਡੂ ਏਰੀਏ 'ਚ ਆਏ ਹੋ ਔਰ ਮੈਨੂੰ ਮੇਰੀ ਪ੍ਰੋਬਲਮ ਆ ਉਹਦੇ ਬਾਰੇ ਮੇਰੇ ਕੋਲ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰ ਰਹੇ ਹੋ।
ਸਰ ਥੋੜਾ ਅੱਗੇ ਹੋ ਜਾਓ। ਤਾਂ ਪਹਿਲਾਂ ਤਾਂ ਇਹ ਦੱਸੋ, ਕੱਲ ਏਅਰਪੋਰਟ ਤੋਂ ਥੋੜਾ ਮਾਯੂਸ ਬੈਠਿਆਂ ਦੀ ਫੋਟੋ ਆਈ ਹੈ ਸਾਹਮਣੇ।
ਜੀ ਮਾਯੂਸ ਤਾਂ ਕੁਦਰਤੀ ਹੁੰਦਾ ਜੀ, ਕਿਸੇ ਫੰਕਸ਼ਨ ਵਾਸਤੇ ਮੈਂ ਜਾ ਰਿਹਾ ਸੀ, ਮੇਰੇ ਕਿਸੇ ਰਿਲੇਟਿਵ ਦੀ ਬੇਟੀ ਦੀ ਸ਼ਾਦੀ ਸੀ, ਉਹ ਬੱਚੀ ਦਾ ਸਮਾਨ ਵੀ ਮੇਰੇ ਕੋਲ ਸੀ, ਜਿਸ ਮੁੰਡੇ ਨਾਲ ਉਹਦੀ ਮੈਰਿਜ ਹੋਣੀ ਕੁਝ ਉਹਦਾ ਸਮਾਨ ਵੀ ਮੇਰੇ ਕੋਲ ਸੀ।
ਤੇ ਜਦੋਂ ਮੈਨੂੰ ਉੱਥੇ ਜਾਣ ਤੇ ਬੋਰਡਿੰਗ ਵੀ ਹੋ ਗਿਆ, ਜਦੋਂ ਇਮੀਗ੍ਰੇਸ਼ਨ ਦੇ ਕੋਲ ਗਿਆ ਤੇ ਉਹ ਕਹਿੰਦੇ ਜੀ ਤੁਸੀਂ ਵੀਹ ਸੌ ਉੱਨੀ ਤੋਂ ਬਾਅਦ ਤੁਸੀਂ ਤੁਹਾਡਾ ਪਾਸਪੋਰਟ ਜਿਹੜਾ ਨਵਾਂ ਰੀਨਿਊ ਹੋਇਆ ਉਹਦੇ ਤੁਸੀਂ ਵਿਜ਼ਿਟ ਨਹੀਂ ਕੀਤੇ।
ਹੂੰ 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 ਹੂੰ
ਮੈਂ ਕਿਹਾ ਜੀ ਮੈਨੂੰ ਲੋੜ ਹੀ ਨਹੀਂ ਸੀ ਪਈ ਸੀ, ਮੈਂ ਵਿਜ਼ਿਟ ਕਰ ਲਈ ਕਰਨਾ ਸੀ, ਪਰ ਨਾਲ ਮੇਰੇ ਦੋ ਪੁਰਾਣੇ ਲੱਗੇ ਹੋਏ ਆ ਪਾਸਪੋਰਟ, ਉਹਨਾਂ 'ਚ ਵੀਜ਼ਾ ਵੀ ਹੈ ਮੇਰਾ ਤੇ ਨਵੇਂ ਤੇ ਜਿਹੜੇ ਆ ਮੇਰੀ ਐਲੀਜੀਬਿਲਟੀ ਹੈ ਵੀ ਕਿੰਨੀ ਦੇਰ ਲਈ ਇਹ ਵੈਲਿਡ ਆ ਪਾਸਪੋਰਟ।
ਹੂੰ ਹੂੰ ਬਿਲਕੁਲ।
ਤੇ ਉਨੱਤੀ ਤੱਕ ਪਾਸਪੋਰਟ ਵੈਲਿਡ ਸੀ, ਸਤਾਈ ਦਸੰਬਰ ਤੱਕ ਸਮਥਿੰਗ ਉਹ ਵੀਜ਼ਾ ਜਿਹੜਾ ਅਮਰੀਕਾ ਦਾ ਵੀ ਤੇ ਕੈਨੇਡਾ ਦਾ ਵੈਲਿਡ ਸੀਗਾ।
ਹੂੰ ਹੂੰ
ਤੇ ਮੈਂ ਕਿਹਾ ਕੀ ਪ੍ਰੋਬਲਮ ਤੁਹਾਨੂੰ ਕੀ ਹੈ ਜੀ, ਤੁਸੀਂ ਕੋਵਿਡ ਤੋਂ ਬਾਅਦ ਵਿਜ਼ਿਟ ਨਹੀਂ ਕੀਤਾ ਇਸ ਨਵੇਂ ਪਾਸਪੋਰਟ ਤੇ?
ਹੂੰ ਹੂੰ
ਮੈਂ ਜੀ ਮੇਰੇ ਕੋਲ ਕੋਈ ਲੋੜ ਹੀ ਨਹੀਂ ਸੀ ਮੈਨੂੰ, ਜਦੋਂ ਮੈਨੂੰ ਲੋੜ ਪਈ ਹੈ ਉਦੋਂ ਹੀ ਮੈਂ ਜਾਣਾ ਸੀ, ਅਦਰਵਾਈਜ਼ ਮੈਂ ਕਿਵੇਂ ਜਾ ਸਕਦਾ।
ਹੂੰ ਹੂੰ
ਮੈਨੂੰ ਪੁੱਛਦੇ ਵੀ ਤੁਹਾਡਾ ਪਾਸਪੋਰਟ ਕਦੀ ਚੋਰੀ ਹੋਇਆ?
ਹੂੰ
ਮੈਂ ਜੀ ਬਿਲਕੁਲ ਨਹੀਂ, ਪਾਸਪੋਰਟ ਕਿਸੇ ਨੂੰ ਚੋਰੀ ਹੋਣ ਵਾਲੀ ਗੱਲ ਹੀ ਨਹੀਂ, ਮੇਰੇ ਕੋਲ ਮੇਰੇ ਬੈਗ 'ਚ ਹੁੰਦਾ। ਇਹ ਕਿਸੇ ਨੇ ਇਸਤੇਮਾਲ ਕੀਤਾ ਜੀ? ਮੈਂ ਜੇ ਇਸਤੇਮਾਲ ਕੀਤਾ ਹੁੰਦਾ ਤੇ ਤੇ ਮੋਹਰ ਲੱਗੀ ਹੋਣੀ ਸੀ।
ਹੂੰ ਇਹ ਸਵਾਲ ਅਮਰੀਕਨ ਐਮਬੈਸੀ ਦੇ ਸੀ?
ਜਦੋਂ ਕੋਲ ਨਹੀਂ ਜੀ ਨਹੀਂ, ਆਪਣੀ ਇੰਡੀਅਨ ਨਹੀਂ, ਐਮਬੈਸੀ ਨਹੀਂ ਜੀ, ਇਮੀਗ੍ਰੇ ਹਾਂ ਇਮੀਗ੍ਰੇਸ਼ਨ ਵਾਲਿਆਂ ਨੇ।
ਇੰਡੀਅਨ ਐਮਬੈਸੀ, ਇਮੀਗ੍ਰੇਸ਼ਨ। ਹੂੰ ਇਹ ਇਹੋ ਜਿਹੇ ਬੇਤੁਕੇ ਸਵਾਲ ਕਿਉਂ ਕੀਤੇ ਜੀ?
ਮੈਂ ਕਿਹਾ ਫਿਰ ਤੁਹਾਡੇ ਤੇ ਕੋਈ ਕੇਸ ਚੱਲਦਾ? ਮੈਂ ਕਿਹਾ ਜੀ ਮੇਰੇ ਤੇ ਕੋਈ ਕੇਸ ਨਹੀਂ ਚੱਲਦਾ, ਜੇ ਮੇਰੇ ਤੇ ਕੇਸ ਚੱਲਦਾ ਹੁੰਦਾ ਤਾਂ ਮੇਰਾ ਪਾਸਪੋਰਟ ਰੀਨਿਊ ਹੋਣਾ ਕਿਸ ਤਰ੍ਹਾਂ ਸੀਗਾ?
ਹਾਂ ਹੂੰ
ਹਾਂਜੀ, ਤਾਂ ਬਾਕੀ ਤੁਸੀਂ ਪੁ- ਪੁਲਿਸ ਨੂੰ ਪੁੱਛ ਲਓ ਜੇ ਮੇਰੇ ਤੇ ਕੇਸ ਚੱਲਦਾ ਕੋਈ ਤਾਂ।
ਹੂੰ
ਤਾਂ ਉਹ- ਉਹ ਨਹੀਂ ਜੀ, ਤੁਸੀਂ ਸੌਰੀ ਜੀ, ਤੁਹਾਨੂੰ ਅ, ਤੁਸੀਂ ਅਮਰੀਕਾ ਨਹੀਂ ਜਾ ਸਕਦੇ।
ਅੱਛਾ, ਤੁਸੀਂ ਏਅਰਪੋਰਟ ਅਥਾਰਟੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਕਿ ਇਹ ਕਿਉਂ ਹੈ?
ਉੱਥੇ ਵੇਖੋ ਮੇਰੇ ਕੋਲ ਤਾਂ ਕਿਸੇ ਦਾ ਨੰਬਰ ਨਹੀਂ ਸੀ ਮੈਂ ਕਹਾਂ, ਪਰ ਇਮੀਗ੍ਰੇਸ਼ਨ ਵਾਲਿਆਂ ਨਾਲੋਂ ਵੱਡੀ ਅਥਾਰਟੀ ਉੱਥੇ ਕਿਹੜੀ ਹੁੰਦੀ ਹੈ ਜੀ?
ਤੁਸੀਂ ਸਿਆਸਤਦਾਨ ਹੋ, ਵੱਡੇ ਸਿਆਸਤਦਾਨ ਹੋ।
ਨਹੀਂ, ਮੈਂ ਉਹਨਾਂ ਸਿਆਸਤਦਾਨਾਂ ਜਿਹਨੂੰ ਹਾਈ ਫਾਈ ਚ ਨਹੀਂ ਨਾ, ਮੇਰੇ ਨਾਂ ਤੇ ਕਦੀ ਕਿਸੇ ਦੂਜੀ ਪਾਰਟੀ ਨਾਲ ਲਿੰਕ ਹੋਏ ਆ, ਨਾ ਮੈਂ ਕਿਸੇ ਵੱਡੇ ਬੰਦੇ ਨਾਲ, ਨਾ ਮੈਂ ਕਦੀ ਜ਼ਿੰਦਗੀ 'ਚ ਗਲਤ ਕੰਮ ਕੀਤਾ ਵਾ ਕਿ ਮੈਂ ਕਿਸੇ ਦੇ ਨਾਲ ਰਿਲੇਸ਼ਨ ਬਣਾ ਕੇ ਰੱਖਾਂ ਵੀ ਮੈਨੂੰ ਗਲਤ ਕੰਮ 'ਚੋਂ ਛਡਾ ਦਿਓ।
ਹਾਂ ਹੂੰ ਹੂੰ
ਮੈਂ ਤਾਂ ਬੜਾ ਸਿੱਧਾ ਸਾਦਾ ਜਿਹਾ ਬੰਦਾ, ਤੇ ਇਸ ਕਰਕੇ ਮੈਨ- ਮੈਨੂੰ ਇਮੀਗ੍ਰੇਸ਼ਨ ਵਾਲਿਆਂ ਨੂੰ ਮੈਂ ਜ਼ਰੂਰ ਰਿਕੁਐਸਟ ਕੀਤੀ ਕਿ ਮੇਰੇ ਕੋਲ ਕਾਰਡ ਆ, ਜਿਸ ਬੇਟੀ ਦੀ ਸ਼ਾਦੀ ਆ ਉਹਨਾਂ ਦਾ ਕਾਰਡ ਆ, ਕਾਰਡ ਦੇਖ ਲਓ, ਉਹਦਾ ਸਮਾਨ ਹੈ ਮੇਰੇ ਕੋਲ, ਜਿੱਦਾਂ ਫੁਲਕਾਰੀਆਂ ਹੁੰਦੀਆਂ ਨੇ ਬ- ਬੱਚੀਆਂ ਵਾਸਤੇ, ਉਹਨਾਂ ਦਾ ਮੁੰਡੇ ਦਾ ਕੜਾ ਵਾ।
ਹੂੰ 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 ਹੂੰ
ਤੇ ਮੈਂ ਕਿਹਾ ਉਹ ਤਾਂ ਤੁਸੀਂ ਮੇਰੇ ਕੋਲ ਦੇਖ ਸਕਦੇ ਹੋ, ਪਰ ਮੈਨੂੰ ਤੁਸੀਂ ਨਾ ਅਹ, ਪਰੇਸ਼ਾਨ ਨਾ ਕਰੋ।
ਹੂੰ ਹੂੰ
ਕਹਿੰਦੇ ਨਹੀਂ ਜੀ, ਤੁਹਾਨੂੰ ਅਸੀਂ ਜਾਣ ਨਹੀਂ ਦੇਣਾ। ਤੇ ਮੈਂ ਕਿਹਾ ਫਿਰ ਮੇਰਾ ਪਾਸਪੋਰਟ ਦੇ ਦਿਓ, ਮੈਂ ਵਾਪਸ ਚੱਲ ਜਾਣਾ।
ਹੂੰ ਹੂੰ ਹੂੰ
ਉਹ ਕਹਿੰਦੇ ਜੀ ਪਾਸਪੋਰਟ ਤੁਹਾਡਾ ਜਿਹੜਾ ਨਾ ਉਹ ਜਲੰਧਰ ਪਾਸਪੋਰਟ ਦਫ਼ਤਰ ਚੋਂ ਤੁਹਾਨੂੰ ਮਿਲੂਗਾ।
ਹੂੰ
ਮੈਂ ਕਿਹਾ ਕਦੋਂ ਮਿਲੂਗਾ? ਉਹ ਜੀ ਦਸ ਪੰਦਰਾਂ ਦਿਨ ਨੂੰ। ਮੈਂ ਕਿਹਾ ਫਿਰ ਮੈਂ ਜਾ ਕੇ ਕੀ ਕਰਨਾ, ਫਿਰ ਤੁਸੀਂ ਆਪ ਹੀ ਆਪਣੇ ਕੋਲ ਹੀ ਰੱਖ ਛੱਡੋ, ਬੇਸ਼ੱਕ ਉੱਥੇ ਨਾ ਹੀ ਜਾਣ ਦਿਓ।
ਹੂੰ ਹੂੰ
ਜਦੋਂ ਮੈਂ ਜਿਸ ਪਰਪਸ ਲਈ ਮੈਂ ਆਇਆ ਵਾਂ ਉੱਥੇ ਮੈਂ ਜਾ ਹੀ ਨਹੀਂ ਸਕਦਾ, ਤੇ ਫਿਰ ਮੈਂ ਬਾਹਰ ਕਰਨਾ ਕੀ ਆ?
ਹੂੰ ਹੂੰ ਅੱਛਾ, ਕਿੰਨੀ ਦੇਰ ਬਿਠਾ ਕੇ ਰੱਖਿਆ ਤੁਹਾਨੂੰ?
ਆ ਦੇਖੋ ਜੀ, ਪਹਿਲਾਂ ਤੇ ਇਹ ਹੁੰਦਾ ਵੀ ਲਗਭਗ ਬਹਾਨਾ ਕੀ ਸੀ ਜੀ ਮੈਨੂੰ ਇਹ ਕਿ ਜਦੋਂ ਸਮਾਨ ਤਾਂ ਮੇਰਾ ਬੋਰਡਿੰਗ ਹੋ ਗਿਆ ਸੀਗਾ ਤੇ ਸਮਾਨ ਤਾਂ ਚਲਾ ਗਿਆ ਜਹਾਜ਼ 'ਚ, ਤਾਂ ਫਿਰ ਜਹਾਜ਼ 'ਚੋਂ ਸਮਾਨ ਕੱਢਣ ਵਾਸਤੇ ਵੀ ਤਾਂ ਕਿੰਨਾ ਟਾਈਮ ਲੱਗਣਾ ਸੀ ਉਹਨਾਂ ਨੂੰ।
ਹੂੰ ਹੂੰ
ਉਹ ਉਦੋਂ ਉਹਨਾਂ ਕੱਢਣਾ ਸੀ ਜਦੋਂ ਸਾਰੀਆਂ ਸੀਟਾਂ ਉਹਨਾਂ ਦੀਆਂ ਪੂਰੀਆਂ ਹੋ ਜਾਣੀਆਂ ਸੀ, ਦੇਖਣਾ ਸੀ ਵੀ ਸੀਟ ਕਿਹੜੀ ਖਾਲੀ ਆ, ਇਹ ਕਿਉਂ ਨਹੀਂ ਆਏ।
ਹੂੰ ਹੂੰ
ਫਿਰ ਉਹਨਾਂ ਦਾ ਸਮਾਨ ਕੱਢ ਕੇ ਜਿਸ ਤਰੀਕੇ ਦੇ ਨਾਲ ਸਮਾਨ ਜਾਂਦਾ ਉਸੇ ਤਰੀਕੇ ਨਾਲ ਮੁੜ ਕੇ ਸਾਈਨ ਸੁਈਨ ਕਰਕੇ।
ਹੂੰ
ਤਾਂ ਮੈਨੂੰ ਤਾਂ ਉਹਨਾਂ ਨੇ ਦੇਖੋ ਮੈਂ ਰਾਤ ਗਿਆਰਾਂ ਵਜੇ ਗਿਆ ਅੰਦਰ, ਮੇਰਾ ਖਿਆਲ ਆ ਬਾਰਾਂ ਕੁ ਵਜੇ ਬੋਰਡਿੰਗ ਹੋ ਗਿਆ ਸੀ, ਤੇ ਸੱਤ ਵਜੇ ਮੈਨੂੰ ਦਿਨ ਸਾਰੀ ਰਾਤ ਬੈਠਾ।
ਹੂੰ ਹੂੰ ਸਾਰੀ ਰਾਤ ਹੀ ਬੈਠੇ ਰਹੇ।
ਮੈਂ ਉਹਨਾਂ ਨੂੰ ਇਹ ਵੀ ਕਿਹਾ, ਮੈਂ ਸੀਨੀਅਰ ਸਿਟੀਜ਼ਨ ਆ, ਮੈਨੂੰ ਕੋਈ ਪ੍ਰੋਬਲਮ ਆ ਗਈ ਤਾਂ ਮੈਂ ਤੁਹਾਡੇ ਦੁਆਲੇ ਹੋਊਂਗਾ।
ਹੂੰ ਹੂੰ
ਉਹ ਉਹਨਾਂ ਨੂੰ ਕੌਣ ਪੁੱਛਦਾ ਜੀ? ਉਹਨੇ ਅੱਜ ਹੀ ਪ੍ਰੋਬਲਮ, ਅਸੀਂ ਕੀ ਕਰ ਸਕਦੇ?
ਅੱਛਾ, ਇੱਕ ਚੀਜ਼ ਹੋਰ ਹੈ, ਬਾਰਡਰ ਤੇ ਬੈਠੇ ਹੋ ਤੁਸੀਂ, ਬਾਰਡਰ ਤੇ ਤੁਹਾਡਾ ਸਾਹਮਣੇ ਪਿੰਡ ਹੈ, ਬਾਰਡਰ ਤੇ ਹੁਣ ਹਾਲਾਤ ਤਣਾਅਪੂਰਨ ਨੇ, ਸਾਰੀ ਉਮਰ ਬਾਰਡਰ ਤੇ ਉਹ ਕੱਟਤੀ ਹੋਣਾ, ਕਿਵੇਂ ਕਹਿ ਦੇਖਦੇ ਹੋ ਇਹਨਾਂ ਹਾਲਾਤਾਂ ਨੂੰ?
ਜੀ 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 ਬਿਲਕੁਲ ਸਰ। ਦੇਖੋ ਜੀ, ਮੇਰਾ ਹਲਕਾ ਵੀ ਬਾਰਡਰ ਰਿਹਾ, ਮੈਂ ਇੱਥੋਂ ਦੋ ਵਾਰੀ ਐਮਐਲਏ ਵੀ ਬਾਰਡਰ ਵਾਲੇ ਏਰੀਏ 'ਚੋਂ ਬਣਿਆ।
ਹੂੰ ਹੂੰ
ਹਾਲਾਤ ਇਹ ਨੇ ਵੀ ਜਦੋਂ ਤਾਂ ਇਹੋ ਜਿਹੀ ਟੈਨਸ਼ਨ ਬਣਦੀ ਆ, ਉਦੋਂ ਤੇ ਆਣ ਕੇ ਲੋਕਾਂ ਨੂੰ, ਲੋਕਾਂ ਕੋਲ ਸਹਿਯੋਗ ਵੀ ਮੰਗਦੇ ਆ, ਪਰੇਸ਼ਾਨ ਵੀ ਕਰਦੇ ਆ, ਕਣਕਾਂ ਛੇਤੀ ਵੱਢ ਲਓ, ਮੁੜ ਕੇ ਅਸੀਂ ਤਾਰ ਤੋਂ ਪਾਰ ਨਹੀਂ ਜਾਣਾ ਦੇਣਾ ਚਾਹੀਦਾ।
ਹੂੰ ਹੂੰ ਹੂੰ
ਪਰ ਬਾਰਡਰ ਵਾਲਿਆਂ ਨੂੰ ਪੁੱਛਦਾ ਕੋਈ ਨਹੀਂ ਗਾ ਜੀ। ਅਸੀਂ ਵੇਖੋ ਦੋ ਜੰਗਾਂ ਪਾਕਿਸਤਾਨ ਦੀਆਂ ਲੜੀਆਂ, ਜਦੋਂ ਹੜ੍ਹ ਆਉਂਦੇ ਆ ਉਦੋਂ ਸਭ ਤੋਂ ਵੱਧ ਤਬਾਹੀ ਸਾਡੀ ਰਾਵੀ ਦਰਿਆ ਕਰਦਾ ਵਾ, ਪਰ ਸਾਡੇ ਲੋਕਾਂ ਨੂੰ ਸਹੂਲਤ ਕੋਈ ਨਹੀਂ ਗੀ।
ਹੂੰ ਹੂੰ
ਜ਼ਮੀਨਾਂ ਜਿਹੜੀਆਂ ਉੱਤੋਂ ਤਾਰ ਤੋਂ ਪਾਰ ਆ, ਉਹ ਪਈਆਂ ਰਹਿੰਦੀਆਂ ਨੇ।
ਹੂੰ
ਇੱਕ ਫਸਲ ਕੋਈ ਬੀਜਣ ਦਿੰਦਾ, ਕਈ ਵਾਰੀ ਬੀਐਸਐਫ ਦਾ ਕੋਈ ਚੰਗਾ ਅਫਸਰ ਆ ਜੇ ਤਾਂ ਲੋਕਾਂ ਨੂੰ ਜਾਣ ਦਿੰਦਾ, ਨਹੀਂ ਤੇ ਜਾਣ ਹੀ ਨਹੀਂ ਦਿੰਦਾ। ਲੋਕਾਂ ਦਾ ਕਰੋੜਾਂ ਰੁਪਈਆਂ ਦਾ ਲੋਕਾਂ ਦਾ ਨੁਕਸਾਨ ਬਾਰਡਰ ਦਾ ਹੁੰਦਾ ਵਾ, ਇਹਨੂੰ ਕੋਈ ਕੰਪਨਸੇਟ ਨਹੀਂ ਕਰਦੇ।
ਤੁਸੀਂ ਦੋ ਵਾਰ ਐਮ ਤੁਸੀਂ ਐਮਐਲਏ ਰਹਿ ਗਏ, ਫਿਰ ਆਵਾਜ਼ ਬੁਲੰਦ ਕਰੀ ਹੋਣੀ ਹੈ।
ਦੇਖੋ, ਐਮਐਲਏ ਦੀ ਆਵਾਜ਼ ਕੌਣ ਸੁਣਦਾ ਜੀ? ਜਿਹੜੀਆਂ ਖੇਤਰੀ ਪਾਰਟੀਆਂ ਨੇ, ਇਹਨਾਂ ਦੀ ਕੋਈ ਆਵਾਜ਼ ਸੁਣਦਾ?
ਹੂੰ ਹੂੰ
ਜਿਹੜੀਆਂ ਨੈਸ਼ਨਲ ਪਾਰਟੀਆਂ ਨੇ, ਕਾਂਗਰਸ ਤੇ ਬੀਜੇਪੀ, ਉਹ ਨਹੀਂ ਸੁਣਦੀਆਂ।
ਹੂੰ
ਉਹ ਪੰਜਾਬ ਨੂੰ ਕੋਈ ਅਹਿਮੀਅਤ ਨਹੀਂ ਦਿੰਦੀਆਂ। ਪੰਜਾਬ ਨਾਲ ਦੋਵਾਂ ਨੇ ਮਤਰੇਈ ਮਾਂ ਵਾਲਾ ਸਲੂਕ ਕੀਤਾ ਵਾ।
ਹੂੰ
ਅੱਜ ਵੀ ਵੇਖੋ ਨਾ ਕਿਸਾਨਾਂ ਨਾਲ ਕੀ ਹੋ ਰਿਹਾ, ਕਿਸਾਨਾਂ ਨੂੰ ਕਿੰਨਾ ਰੋਲਿਆ ਗਿਆ।
ਹੂੰ ਹੂੰ
ਪਿਛਲੇ ਸਾਡੇ ਝੋਨੇ ਦੀ ਜਿਹੜੀ ਖਰੀਦ ਨਹੀਂ ਹੋਈ ਚੱਜ ਨਾਲ, ਦੋ ਦੋ ਤਿੰਨ ਤਿੰਨ ਸੌ ਰੁਪਈਆ ਕੁਇੰਟਲ ਪਿੱਛੇ ਲੋਕਾਂ ਨੂੰ ਘੱਟ ਮਿਲਿਆ।
ਹੂੰ
ਔਰ ਬਾਰਡਰ ਤੇ ਨਾ ਕੋਈ ਅੱਛਾ ਸਕੂਲ ਆ ਇੱਥੇ, ਨਾ ਕੋਈ ਚੰਗਾ ਹਸਪਤਾਲ ਆ, ਨਾ ਕੋਈ ਫੈਸਿਲਿਟੀ ਆ। ਤੇ ਦੇਸ਼ ਦੀ ਰਾਖੀ ਅਸੀਂ ਕਰਦੇ ਆ, ਵਫਾਦਾਰ ਅਸੀਂ ਆ, ਤੇ ਸਾਡੇ ਲੋਕਾਂ ਨੂੰ ਇਗਨੋਰ ਕੀਤਾ ਜਾਂਦਾ।
ਹੂੰ ਅੱਛਾ, ਟੈਨਸ਼ਨ ਕਿੰਨੀ ਹੁੰਦੀ ਆ ਛੋਟੇਪੁਰ ਸਾਹਿਬ?
ਸਾਡੇ ਬੱਚਿਆਂ ਨੂੰ ਕੋਈ ਨੌਕਰੀ ਨਹੀਂ ਮਿਲਦੀ।
ਟੈਨਸ਼ਨ ਕਿੰਨੀ ਹੁੰਦੀ ਹੈ ਜਦੋਂ ਇਸ ਤਰ੍ਹਾਂ ਜੰਗ ਵਰਗੇ ਹਾਲਾਤ ਬਣ ਜਾਣ?
ਬੜੀ ਟੈਨਸ਼ਨ ਹੁੰਦੀ ਹੈ ਜੀ। ਜਿਹੜੇ ਹੁਣ ਬਾਰਡਰ ਤੇ ਪਿੰਡ ਨੇ, ਉਹਨਾਂ ਨੂੰ ਆਪਣੇ ਬੱਚੇ ਵੀ ਬਾਹਰ ਭੇਜਣੇ ਪੈਂਦੇ ਆ ਪਿੱਛੇ ਰਿਸ਼ਤੇਦਾਰਾਂ ਕੋਲ, ਆਪਣਾ ਮਾਲ ਡੰਗਰ ਵੀ ਭੇਜਣਾ ਪੈਂਦਾ ਵਾ, ਕਿਉਂਕਿ ਕਿਸਾਨ ਦਾ ਤੇ ਇੱਕ ਮਾਲ ਡੰਗਰ ਦੇ ਵਿੱਚ ਕੋਈ ਬਲਦ ਮਰ ਜੇ, ਮੱਝ ਮਰ ਜੇ, ਤਾਂ ਉਹ ਵਿਚਾਰਾ ਇੱਕ ਸਾਲ ਜਿਹੜਾ ਉਹ ਪੈਰਾਂ ਤੇ ਨਹੀਂ ਆਉਂਦਾ।
ਹੂੰ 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 ਹੂੰ
ਲੋਕ ਆਪਣੇ ਮਾਲ ਡੰਗਰ ਵੀ ਪਿੱਛੇ ਭੇਜ ਦਿੰਦੇ ਆ, ਬੱਚੇ ਬੀਬੀਆਂ ਵੀ ਬਾਹਰ ਭੇਜ ਦਿੰਦੇ ਆ ਰਿਸ਼ਤੇਦਾਰਾਂ ਨੂੰ ਪਿੱਛੇ, ਜਿਹੜੇ ਪੰਦਰਾਂ ਪੰਦਰਾਂ ਵੀਹ ਵੀਹ ਕਿਲੋਮੀਟਰ ਪਿੱਛੇ ਆਣਗੇ।
ਹੂੰ
ਨੁਕਸਾਨ ਤਾਂ ਘਰਾਂ ਦਾ ਬਹੁਤ ਹੁੰਦਾ ਜੀ। ਤੇ ਸਰਕਾਰਾਂ ਨੂੰ ਚਾਹੀਦਾ ਬਾਰਡਰ ਦੇ ਲੋਕਾਂ ਨੂੰ ਸਪੈਸ਼ਲ ਫੈਸਿਲਿਟੀਜ਼ ਦੇਣੀਆਂ ਚਾਹੀਦੀਆਂ।
ਪੈਂਹਠ ਇਕਹੱਤਰ ਦਾ ਜ਼ਿਕਰ ਕਰਿਆ ਤੁਸੀਂ ਛੋਟੇਪੁਰ ਸਾਹਿਬ, ਕੀ ਲੱਗਦਾ ਹੁਣ ਉਹ ਜਿਹੇ ਹਾਲਾਤ ਹੈਗੇ ਨੇ ਦੁਬਾਰਾ?
ਦੇਖੋ, ਜਿਸ ਤਰ੍ਹਾਂ ਦਾ ਪ੍ਰਚਾਰ ਦੋਵੇਂ ਪਾਸੇ ਹੋ ਰਿਹਾ, ਪ੍ਰਚਾਰ ਤਾਂ ਉਹਦੇ ਨਾਲ ਕਿਤੇ ਵੱਧ ਹੋ ਰਿਹਾ। ਉਦੋਂ ਤਾਂ ਪ੍ਰਚਾਰ ਦੇ ਇੰਨੇ ਸਾਧਨ ਵੀ ਨਹੀਂ ਸੀਗੇ ਹੈਗੇ, ਹੁਣ ਤਾਂ ਪ੍ਰਚਾਰ ਟੈਨਸ਼ਨ ਤੇ ਨਹੀਂ ਦੱਸਣ ਡਿਆ ਵੀ ਬਸ ਜੀ ਦੋਵੇਂ ਪਾਸੇ ਮਜ਼ਾਈਲਾਂ ਲੱਗ ਗਈਆਂ, ਟੈਂਕ ਲੱਗ ਗਿਆ ਜੀ।
ਹੂੰ
ਉਹਨਾਂ ਦੇ ਟੈਂਕ ਵਿਖਾਈ ਜਾਂਦੇ ਆ, ਇਹਨਾਂ ਦੀਆਂ ਮਜ਼ਾਈਲਾਂ ਵਿਖਾਈ ਜਾਂਦੇ ਆ, ਉਹ ਕਹੀ ਜਾਂਦੇ ਆ ਅਸੀਂ ਮਿਆਰੀ ਸਜ਼ਾ ਦਿਆਂਗੇ।
ਹੂੰ ਹੂੰ ਹੂੰ
ਉਹ ਕਹਿੰਦੇ ਅਸੀਂ ਅਯੁੱਧਿਆ ਆਣ ਕੇ ਬਣਾਵਾਂਗੇ, ਕੀ ਜੀ ਤੁਹਾਡਾ ਬਾਬਰੀ ਮਸਜਿਦ ਬਣਾਓ।
ਹੂੰ ਹੂੰ ਹੂੰ
ਗੱਲਾਂ ਤਾਂ ਟੈਨਸ਼ਨ ਤਾਂ ਬਹੁਤ ਦੇ ਰਿਹਾ ਲੋਕਾਂ ਨੂੰ, ਲੋਕਾਂ ਤੇ ਘਬਰਾਹਟ ਵੀ ਆ।
ਹੂੰ
ਆਮ ਪੇਂਡੂ ਬੰਦਾ ਜਿਹੜਾ ਉਹ ਵਿਚਾਰਾ ਡਰਿਆ ਹੋਇਆ।
ਹੂੰ ਪਰ ਅੱਤਵਾਦੀ ਹਮਲਾ ਨਿਹੱਥੇ ਟੂਰਿਸਟਾਂ ਤੇ, ਇਹ ਕਿਆ ਸਹਿਣਯੋਗ ਹੈਗਾ?
ਦੇਖੋ, ਉਹਨੂੰ ਤਾਂ ਸਾਰੀ ਦੁਨੀਆ ਕੰਡੈਮ ਕਰਦੇ ਆ ਜੀ ਅੱਤਵਾਦ ਨੂੰ। ਤਾਂ ਕੋਈ ਵੀ ਸ਼ਰੀਫ ਆਦਮੀ ਜਿਹੜਾ ਕਿਸੇ ਤਰ੍ਹਾਂ ਦਾ ਵੀ ਅੱਤਵਾਦ ਹੋਏ, ਕੋਈ ਵੀ ਉਹਨੂੰ ਪਸੰਦ ਨਹੀਂ ਕਰਦਾ, ਉਹਨੂੰ ਸਾਰੇ ਕੰਡੈਮ ਕਰਦੇ ਆ, ਕਰਦੇ ਆ।
ਹੂੰ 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 ਤਾਂ ਪਰ ਹੁਣ ਜਿਵੇਂ ਬਾਰਡਰ ਹੈ, ਤੁਹਾਡੇ ਸਾਹਮਣੇ ਬਾਰਡਰ ਹੈ, ਇੱਥੇ ਪੀਸ ਰਹਿੰਦੀ ਹੈ, ਸ਼ਾਂਤੀ ਰਹਿੰਦੀ ਹੈ ਅਮੂਮਨ?
ਬਿਲਕੁਲ, ਅਮੂਮਨ ਕੋਈ ਐਸੀ ਗੱਲ ਨਹੀਂ ਹੁੰਦੀ ਜੀ, ਬਿਲਕੁਲ ਪੀਸਫੁਲ ਰਹਿੰਦਾ।
ਹੂੰ
ਤਾਂ ਲੋਕਾਂ ਨੇ ਪਿਛਲੇ ਹੜ੍ਹਾਂ ਦੇ ਵਿੱਚ ਲੋਕਾਂ ਦੀ ਇੱਕ ਵਾਰੀ ਜ਼ਮੀਨ ਸਾਰੀ ਬਰਬਾਦ ਹੋ ਗਈ ਸੀਗੀ, ਲੋਕਾਂ ਨੇ ਹੌਲੀ ਹੌਲੀ ਪੈਲੀਆਂ ਦੇ ਵਿੱਚੋਂ ਰੇਤ ਕੱਢ ਕੇ ਸਾਰਾ ਕੁਝ ਆਪਣਾ ਠੀਕ ਕੀਤਾ। ਹੁਣ ਲੋਕ ਅੱਛੇ ਸੀਗੇ ਬਾਰਡਰਾਂ ਵਾਲੇ, ਪਰ ਜਿਹੜੀ ਚੀਜ਼ ਦੀ ਬਾਰਡਰ ਤੇ ਘਾਟ ਆ, ਐਜੂਕੇਸ਼ਨ ਦੀ ਘਾਟ ਆ, ਕੋਈ ਅੱਛਾ ਕਾਲਜ ਨਹੀਂ, ਕੋਈ ਚੰਗਾ ਹਸਪਤਾਲ ਨਹੀਂ, ਬਾਰਡਰ ਵਾਲਿਆਂ ਨੂੰ ਕੋਈ ਸਪੈਸ਼ਲ ਫੈਸਿਲਿਟੀ ਨਹੀਂ ਦਿੱਤੀ ਜਾਂਦੀ।
ਪਝੱਤਰ ਸਾਲ ਤੋਂ ਵੱਧ ਆਜ਼ਾਦੀ ਨੂੰ ਹੋ ਗਏ।
ਪਝੱਤਰ ਸਾਲ ਦੀ ਆਜ਼ਾਦੀ ਤੋਂ ਬਾਅਦ ਵੀ ਸਾਡੇ ਲੋਕ ਇਗਨੋਰ ਨੇ ਜੀ, ਬਾਰਡਰ ਵਾਲੇ ਖਾਸ ਤੌਰ ਤੇ, ਉਹ ਤਾਂ ਵਿਚਾਰੇ ਸਫਰਰ ਨੇ।
ਅੱਛਾ ਜੀ, ਮੂਵਮੈਂਟ ਹੁੰਦੀ ਹੈ ਤਾਂ ਤਿਆਰ ਹੋ ਫਿਰ ਫੌਜ ਨਾਲ?
ਵੇਖੋ, ਅਸੀਂ ਤਾਂ ਆਪਣੇ ਦੇਸ਼ ਦੀ ਫੌਜ ਦੇ ਨਾਲ ਹੀ ਹਾਂ ਜੀ ਸਾਰੇ ਲੋਕ, ਪਰ ਅਸੀਂ ਚਾਹੁੰਦੇ ਹਾਂ ਵੀ ਲੜਾਈ ਨਹੀਂ ਹੋਣੀ ਚਾਹੀਦੀ।
ਹੂੰ
ਜਦੋਂ ਲੜਾਈ ਦੇ ਵਿੱਚ ਸਭ ਤੋਂ ਵੱਧ ਨੁਕਸਾਨ ਬਾਰਡਰ ਵਾਲੇ ਲੋਕਾਂ ਦਾ ਹੁੰਦਾ ਵਾ।
ਹੂੰ ਪਰ ਪਾਕਿਸਤਾਨ ਟਲਦਾ ਵੀ ਨਹੀਂ ਨਾ ਸੁੱਚਾ ਸਿੰਘ ਜੀ।
ਜਿਹੜੇ ਉਹ ਪਤਾ ਨਹੀਂ, ਮੇਰਾ ਪਾਕਿਸਤਾਨ ਤਾਂ ਸ਼ਾਇਦ ਇਸ ਪੋਜੀਸ਼ਨ 'ਚ ਲੜਨ ਜੋਗਾ ਹੈ ਵੀ ਨਹੀਂ, ਜਿੰਨੀ ਗਰੀਬੀ ਦੱਸਣ ਡੇ ਉੱਥੇ, ਜੋ ਟੀਵੀ ਤੇ ਦੇਖੀਦਾ ਕਿਸ ਤਰ੍ਹਾਂ ਲੋਕ ਉੱਥੋਂ, ਉਹਨਾਂ ਦੇ ਵਿੱਚ ਜੇ ਬਾਰਡਰ ਖੋਲ੍ਹ ਦਿੱਤਾ ਜਾਏ ਤਾਂ ਲੋਕਾਂ ਨੂੰ ਪੁੱਛਿਆ ਜਾਏ ਵੀ ਕਿੱਥੇ ਜਾਣਾ, ਤਾਂ ਉਹ ਸਾਰੇ ਹਿੰਦੁਸਤਾਨ ਨੂੰ ਆਉਣ ਨੂੰ ਤਿਆਰ ਹੋ ਜਾਣਗੇ ਵੀ ਚਲੋ ਹਿੰਦੁਸਤਾਨ 'ਚ ਰੋਟੀ ਤਾਂ ਮਿਲਦੀ ਹੈ ਨਾ।
ਹੂੰ ਹੂੰ ਹੂੰ
ਉੱਥੇ ਤਾਂ ਰੋਟੀ ਦਾ ਵੀ ਲਾ ਲਿਆ, ਬਲੋਚਿਸਤਾਨ, ਸਿੰਧ ਸਾਰੇ ਉਹਨਾਂ ਦੇ ਡਿਸਟਰਬ ਨੇ, ਕਸ਼- ਕਸ਼ਮੀਰ ਉਹਨਾਂ ਵਾਲਾ ਜਿਹੜਾ ਡਿਸਟਰਬ ਆ ਸਾਰਾ।
ਹਾਂ, ਡਿਸਟਰਬ ਨੇ। ਹੂੰ
ਤਾਂ ਉਹ ਇਸ ਕਰਕੇ ਲੜਾਈ ਤਾਂ ਮੇਰਾ ਨਹੀਂ ਖਿਆਲ ਵੱਡੀ ਲੜਾਈ ਕੋਈ ਵੀ ਨਹੀਂ ਚਾਹੁਣਗੇ। ਮੈਨੂੰ ਜਾਪਦਾ ਵੀ ਇਹ ਲੜਾਈ ਵੱਡੀ ਸ਼ਾਇਦ ਆਪਣਾ ਦੇਸ਼ ਵੀ ਨਾ ਲਾਵੇ। ਇਹਨਾਂ ਨੇ ਵੀ ਲੋਕਾਂ ਨੂੰ ਸੈਟੀਸਫਾਈ ਕਰਨਾ ਗੱਲਾਂ ਬਾਤਾਂ ਕਰਕੇ ਹੀ, ਵੀ ਅਸੀਂ ਜੀ ਉੱਥੇ ਆਹ ਕਰ ਦਿੱਤਾ, ਜੇ ਕਰਤਾ, ਉਹਦੇ ਕੈਂਪ ਤਬਾਹ ਕਰ ਦਿੱਤੇ, ਫਲਾਣਾ ਕਰ ਦਿੱਤਾ, ਇਹੋ ਜਿਹੀਆਂ ਗੱਲਾਂ ਕਰਨਗੇ।
ਹੂੰ।